ਅਮਰਕੋਟ ਗੁਰਦੁਆਰਾ ਸਿੰਘ ਸਭਾ ਸੁੰਦਰ ਨਗਰ ਮਹੱਲਾ ਆ ਉਹ ਜਗ੍ਹਾ ਹੈ ਜਿੱਥੇ ਪੁਰਾਤਨ ਹੰਸਲੀ, ਜਿਸ ਰਾਹੀਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੀ ਨੂੰ ਪ੍ਰਾਚੀਨ ਸਮੇਂ 'ਚ ਸਰੋਵਰਾਂ ਨੂੰ ਜਲ ਪ੍ਰਦਾਨ ਕੀਤਾ ਜਾਂਦਾ ਰਿਹਾ। ਆਹ ਇਲਾਕੇ ਦੀ ਸੰਗਤ, ਇਲਾਕੇ ਦੇ ਲੋਕ ਨੇ। ਇਹ ਜਗ੍ਹਾ ਆ ਜਿਹੜੀ 50 ਫੁੱਟ ਚੌੜੀ ਆ ਤੇ ਕਿਲੋਮੀਟਰਾਂ ਦੇ ਵਿੱਚ ਲੰਮੀ ਆ, ਜਿਹਨੂੰ ਇਹ ਕਹਿ ਸਕਦੇ ਕਿ ਗੁਰੂ ਰਾਮਦਾਸ ਜੀ ਦੇ ਘਰ ਦੀ ਇਹ ਵਿਰਾਸਤ ਆ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਇਹਦਾ ਮਾਲਕ ਆ। ਅਫਸੋਸ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨਨੇ ਇਸ ਦੀ ਸੇਵਾ ਸੰਭਾਲ ਕਰਨੀ ਸੀ, ਉਹਨੇ ਇਹਨੂੰ ਵੇਚਣਾ ਲਾਤਾ ਆਪਣੇ ਕਿਸੇ ਲਾਲਚ ਵਸ, ਆਪਣੇ ਦਲਾਲਾਂ ਰਾਹੀਂ, ਭੂ ਮਾਫੀਏ ਰਾਹੀਂ, ਭ੍ਰਿਸ਼ਟ ਲੀਡਰਾਂ, ਜਥੇਦਾਰਾਂ, ਅਧਿਕਾਰੀਆਂ ਨੇ ਮਿਲ ਕੇ ਇਹਨੂੰ ਹੜੱਪਣ ਦਾ ਮਨ ਬਣਾ ਲਿਆ। ਪਰ ਵਾਰੇ ਜਾਈਏ ਇਹਨਾਂ ਲੋਕਾਂ ਦੇ ਜਿਹੜੇ ਕਈ ਦਹਾਕਿਆਂ ਤੋਂ ਇਸ ਹੰਸਲੀ ਦੀ ਲੜਾਈ ਲੜਦੇ ਆ ਰਹੇ ਆ। ਅੱਜ ਵੀ ਜਿਹੜੀ ਬੋਲੀ ਸੀ, ਇਹਨਾਂ ਦੀ ਏਕਤਾ ਦੇ ਨਾਲ ਔਰ ਪ੍ਰਸ਼ਾਸਨ ਦੇ ਧਿਆਨ 'ਚ ਲਿਆ ਕੇ ਅੱਜ ਉਸ ਬੋਲੀ ਨੂੰ ਰੱਦ ਕਰਾਇਆ। ਇਹ ਜਿੱਤ ਜਿਹੜੀ ਅੱਜ ਹੋਈ ਆ ਨਾ ਬੋਲੀ ਰੱਦ ਕਰਾਉਣ ਦੀ, ਸ਼੍ਰੋਮਣੀ ਕਮੇਟੀ ਬਜਿੱਦ ਸੀ ਬੋਲੀ ਕਰਨੀ ਆ, ਪਰ ਸੰਗਤ ਕਹਿੰਦੀ ਨਹੀਂ ਹੋਣ ਦੇਣੀ। ਤੇ ਸੰਗਤ ਦੇ ਅੱਗੇ ਕੋਈ ਕਮੇਟੀ ਵੱਡੀ ਨਹੀਂ ਹੁੰਦੀ, ਕੋਈ ਜਥੇਬੰਦੀ ਵੱਡੀ ਨਹੀਂ ਹੁੰਦੀ, ਸੰਗਤ ਹੀ ਵੱਡੀ ਹੁੰਦੀ। ਅੱਜ ਉਸ ਸੰਗਤ ਦੀ ਗੱਲ ਨੂੰ ਪ੍ਰਸ਼ਾਸਨ ਨੂੰ ਵੀ ਮੰਨ ਕੇ ਉਹ ਬੋਲੀ ਰੱਦ ਕਰਾਉਣੀ ਪਈ ਤੇ ਇਹ ਬੋਲੀ ਰੱਦ ਜ਼ਰੂਰ ਹੋ ਗਈ, ਪਰ ਅਸੀਂ ਆਪਣੀ ਕਮਿਟਮੈਂਟ ਤੇ ਪੱਕੇ ਹਾਂ। ਕਿਸੇ ਵੀ ਕੀਮਤ ਤੇ ਇਹ ਵਿਰਾਸਤ ਜਿਉਂ ਦੀ ਤਿਉਂ ਰੱਖੀ ਜਾਊ, ਆਲੇ ਦੁਆਲੇ ਫੁੱਲ ਬੂਟੇ ਹੋਣਗੇ, ਨਜਾਇਜ਼ ਕਬਜ਼ਾ ਵੀ ਨਹੀਂ ਹੋਣ ਦੇਣਾ ਤੇ ਨਜਾਇਜ਼ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਇਹ ਵੇਚਣ ਵੀ ਨਹੀਂ ਦੇਣੀ ਅਸੀਂ, ਨਜਾਇਜ਼ ਇੱਟ ਲੱਗਣ ਨਹੀਂ ਦੇਣੀ ਤੇ ਲੱਗੀ ਹੋਈ ਕਿਸੇ ਨੂੰ ਚੱਕਣ ਵੀ ਨਹੀਂ ਦੇਣੀ ਅਸੀਂ। ਉਹਦੇ ਤੇ ਅਸੀਂ ਪਾਬੰਦ ਰਵਾਂਗੇ। ਤੇ ਆਹ ਜਿਹੜੀ ਅੱਜ ਬੋਲੀ ਰੱਦ ਹੋਈ, ਇਹਦੇ ਵਿੱਚ ਸਮੂਹ ਸੰਗਤਾਂ ਦਾ ਧੰਨਵਾਦ ਤੇ ਪ੍ਰਸ਼ਾਸਨ ਨੇ ਜਿਹੜਾ ਰੋਲ ਅਦਾ ਹੁਣ ਤੱਕ ਕੀਤਾ ਹੈ, ਅਸੀਂ ਉਹਨਾਂ ਲਈ ਅਰਦਾਸ ਕਰਦੇ ਹਾਂ ਕਿ ਉਹ ਲਾਅ ਐਂਡ ਆਰਡਰ, ਸਿੱਖ ਵਿਰਾਸਤ, ਲੋਕਤੰਤਰ, ਜਮਹੂਰੀਅਤ, ਸੰਵਿਧਾਨ, ਕਾਨੂੰਨ ਨੂੰ ਮੁੱਖ ਰੱਖ ਕੇ ਫੈਸਲਾ ਦੇਣ, ਜਿਹੜਾ ਉਹਨਾਂ ਨੇ ਸਮਾਂ ਮੰਗਿਆ ਹੈ। ਤੇ ਇਹ ਨਾ ਹੋਵੇ ਕਿ ਲਾਅ ਐਂਡ ਆਰਡਰ ਛੱਡ ਕੇ ਤੇ ਤਿੰਨ ਪੜੇ ਲੀਡਰਾਂ ਦੇ ਮਗਰ ਲੱਗ ਜਾਣ ਇਹ ਪ੍ਰਸ਼ਾਸਨ ਵਾਲੇ ਵੀਰ, ਕਿਉਂਕਿ ਮੇਰਾ ਸੁਭਾਅ ਹੈ ਮੂੰਹ ਤੇ ਗੱਲ ਕਹਿਣੀ ਤੇ ਇਹਦੇ ਜ਼ਰੀਏ ਵੀ ਕਹਿ ਰਿਹਾ। ਤੇ ਅੱਜ ਇਹ ਸਿੱਖ ਸੰਗਤਾਂ ਦੀ ਇਹ ਜਿੱਤ ਹੈ ਜਿਹਦੇ ਵਿੱਚ ਸਮਾਜ ਸੇਵੀ ਲੋਕ ਨੇ, ਲੋਕਤੰਤਰੀ ਲੋਕ ਨੇ, ਮਨੁੱਖੀ ਅਧਿਕਾਰਾਂ ਨੂੰ ਪਿਆਰ ਕਰਨ ਵਾਲੇ ਲੋਕ ਨੇ, ਸਿੱਖ ਜਥੇਬੰਦੀਆਂ ਨੇ, ਸਿੱਖ ਪਰਿਵਾਰ ਨੇ, ਕਿਸਾਨ ਮਜ਼ਦੂਰ ਸੰਯੁਕਤ ਮੋਰਚਾ ਗੈਰ ਰਾਜਨੀਤਿਕ ਭਾਈ ਬਲਦੇਵ ਸਿੰਘ ਸਿਰਸਾ, ਉਹ ਸਾਰੇ ਇੱਥੇ ਹਾਜ਼ਰੀ ਲਵਾ ਕੇ ਗਏ ਆ। ਤੇ ਅਸੀਂ ਸਾਰਿਆਂ ਦੇ ਰਿਣੀ ਆ ਕਿ ਸਾਰਿਆਂ ਨੇ ਹਾ ਦਾ ਨਾਅਰਾ ਮਾਰ ਕੇ ਅੱਜ ਇਹ ਗੁਰੂ ਕੀ ਵਿਰਾਸਤ ਹੰਸਲੀ ਨੂੰ ਬਚਾਉਣ ਦਾ ਜਿਹੜਾ ਇਹ ਕੰਮ ਕੀਤਾ, ਬੜਾ ਅਸੀਂ ਉਹਦੀ ਸ਼ਲਾਘਾ ਕਰਦੇ ਹਾਂ, ਅਰਦਾਸ ਕਰਦੇ ਹਾਂ ਬਾਕੀ ਵਿਰਾਸਤਾਂ ਵੀ ਆਓ ਬਚਾਈਏ। ਤੇ ਮੈਂ ਸਮੁੱਚੀਆਂ ਸਿੱਖ ਜਥੇਬੰਦੀਆਂ ਨੂੰ ਅਪੀਲ ਕਰੂੰਗਾ ਉਹ ਸਾਨੂੰ ਮੇਲ ਤੇ, WhatsApp ਤੇ ਆਪਣੇ ਆਪਣੇ ਵੱਲੋਂ ਲੈਟਰ ਪੈਡ ਲਿਖ ਕੇ, ਮੋਹਰਾਂ ਲਾ ਕੇ ਸਾਨੂੰ ਭੇਜੋ। ਇਹ ਹੰਸਲੀ ਸ਼੍ਰੋਮਣੀ ਕਮੇਟੀ ਨੂੰ ਵੇਚ ਦੇਣੀ ਚਾਹੀਦੀ ਆ ਕਿ ਜਾਂ ਇਹ ਗੁਰੂ ਰਾਮਦਾਸ ਜੀ ਦੇ ਘਰ ਦੀ ਵਿਰਾਸਤ ਇਹਨਾਂ ਸੰਗਤਾਂ, ਇਹਨਾਂ ਲੋਕਾਂ ਦੇ ਕਹਿਣ ਤੇ ਰੱਖ ਲੈਣੀ ਚਾਹੀਦੀ ਹੈ? ਇਹ ਆਪਣੇ ਸੁਝਾਅ ਜ਼ਰੂਰ ਦਿਓ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਤੁਹਾਡੇ ਤੋਂ ਬਿਨਾਂ ਇਹ ਫਤਿਹ ਕਰਨੇ ਮੋਰਚੇ ਔਖੇ ਨੇ। ਤੇ ਮੈਂ ਇੱਥੋਂ ਦੇ ਇਲਾਕੇ ਦੀਆਂ ਸੰਗਤਾਂ ਨੂੰ, ਇਹਨਾਂ ਭਰਾਵਾਂ ਨੂੰ ਵੀ ਬੇਨਤੀ ਕਰੂੰਗਾ, ਆਪਸੀ ਏਕਤਾ ਬਣਾਈ ਰੱਖਿਓ। ਇਹ ਤੁਹਾਡੀ ਏਕਤਾ ਦੀ ਜਿੱਤ ਹੋਈ ਆ ਜਿਹੜੀ, ਇਹ ਤੁਹਾਡੇ ਪਿਆਰ ਦੀ ਜਿੱਤ ਹੋਈ ਹੈ। ਤੇ ਗੁਰੂ ਰਾਮਦਾਸ ਜੀ ਦੇ ਘਰ 'ਚ ਰਾਮ ਜੀ ਦਾਸ ਵੀ ਸਿੱਖ ਬਣ ਕੇ ਉੱਥੇ ਭਗਤ ਪੂਰਨ ਸਿੰਘ ਬਣ ਜਾਂਦਾ ਹੈ, ਤੇ ਨੱਥੂ ਰਾਮ ਵੀ ਪ੍ਰੋਫੈਸਰ ਸਾਹਿਬ ਸਿੰਘ ਬਣ ਜਾਂਦਾ ਹੈ, ਤੇ ਕਰੀਮ ਬਖਸ਼ ਮੌਲਵੀ ਵੀ ਸੰਤ ਲਖਵੀਰ ਸਿੰਘ ਬਣ ਜਾਂਦਾ ਹੈ। ਕਿਉਂਕਿ ਇਹ ਘਰ ਉਹ ਹੈ, ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਤੇ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਸੁਣਾਉਣ ਵਾਲਿਓ, ਉਹਨੇ ਤੇ ਬੇਜ਼ਮੀਨਿਆਂ ਨੂੰ ਜ਼ਮੀਨਾਂ ਦਿੱਤੀਆਂ ਸੀ, ਤੇ ਇਹ ਤੇ ਜ਼ਮੀਨ ਵੀ ਨਹੀਂ ਮੰਗ ਰਹੇ, ਇਹ ਤੇ ਵਾਤਾਵਰਨ ਮੰਗ ਰਹੇ, ਇਹ ਤਾਂ ਰਾਹ ਮੰਗ ਰਹੇ ਆ। ਰਾਹ ਅਬਦਾਲੀ ਰੋਕਦਾ ਸੀ, ਔਰੰਗੇ ਰੋਕਦੇ ਸੀ, ਤੇਗ ਬਹਾਦਰ ਸਾਹਿਬ ਮਹਾਰਾਜ ਤਾਂ ਰਾਹ ਖੁਲਵਾਉਣ ਵਾਲੇ ਆ। ਤੇ ਇਸ ਲਈ ਇਹ ਰਾਹ ਬੰਦ ਨਾ ਕਰੀਏ, ਇਹਨਾਂ ਲੋਕਾਂ ਨੂੰ ਤੰਗ ਨਾ ਕਰੀਏ। ਔਰ ਇਹ ਸੱਚੀ ਗੱਲ, ਇਹ ਸਗੋਂ ਤੁਹਾਨੂੰ ਇਹ ਜਿਹੜੇ ਵੇਚ ਕੇ ਤੁਸੀਂ ਮੜ੍ਹੀਆਂ ਖਰੀਦਣੀਆਂ, ਉਹਦੇ ਨਾਲੋਂ ਇਹ ਵੱਧ ਤੁਹਾਨੂੰ ਇੱਥੇ ਬਹੁਤ ਕੁਝ ਸੰਗਤ ਨੇ ਦਿੱਤਾ ਦੇ ਦੇਣਗੇ। ਗੁਰੂ ਕਿਰਪਾ ਕਰੇ, ਤੁਹਾਡਾ ਪਿਆਰ ਬਣਿਆ ਰਵੇ। ਤੇ ਅੱਜ ਇਹ ਜਿਹੜੀ ਜਿੱਤ ਹੋਈ ਆ, ਇਹ ਸੰਗਤ ਦੀ ਹੋਈ ਆ ਤੇ ਗੁਰੂ ਰਾਮਦਾਸ ਜੀ ਦੇ ਘਰ ਦੀ ਹੋਈ ਆ।